ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ UK ਅਪਲਾਈ ਕਰਨ ਲਈ ਬੈਸਟ time ਹੈ, ਕਿਹੜੇ ਕਿਹੜੇ ਇਨਟੇਕ ਚੱਲ ਰਹੇ ਨੇ, ਕਿਉਂ ਬੈਸਟ time ਹੈ, ਡਿਟੇਲ ਦੇ ਵਿੱਚ ਸਾਰੀ ਇਨਫੋਰਮੇਸ਼ਨ ਸ਼ੇਅਰ ਕਰਾਂਗੇ। ਜੇ ਨਵੇਂ ਜੁੜੇ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਅੱਜ ਦੇ ਸਾਡੇ ਗੈਸਟ ਨੇ ਵੀਜ਼ਾ ਆਫਿਸ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਸ਼ਰਮਾ ਜੀ। ਸਨੇਹਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸੋ ਸਨੇਹਾ ਜੀ, UK ਬੈਸਟ time ਕਿਉਂ ਹੈ, ਕਿੱਦਾਂ ਦਾ ਸਿਨੈਰੀਓ ਚੱਲ ਰਿਹਾ UK ਦਾ?
ਸਰ ਦੇਖੋ, UK ਦੇ ਵਿੱਚ ਨਾ ਅਗਰ ਆਪਾਂ ਪਿਛਲੇ 2-3 ਸਾਲਾਂ ਤੋਂ ਜਦੋਂ ਕੰਮ ਕਰ ਰਹੇ ਸੀਗੇ ਤਾਂ ਬੜੀ ਪ੍ਰੋਬਲਮ ਆਉਂਦੀ ਸੀ ਆਫਰ ਲੈਟਰ ਨੂੰ ਲੈ ਕੇ। ਅੱਗੇ ਹਰ university ਜਿਹੜੀ ਆਫਰ ਲੈਟਰ ਹੁੰਦੀ ਸੀ, 20-20, 25-25 ਦਿਨ ਲਗਾ ਦਿੰਦੀ ਸੀਗੀ, ਤਾਂ ਸਾਨੂੰ ਫੇਰ ਜਾ ਕੇ ਰਿਸੀਵ ਹੁੰਦੀ ਸੀਗੀ। ਬਟ ਹੁਣ ਕਹਿ ਲਓ ਜਾਂ ਤਾਂ ਸਪਾਊਸ ਦਾ ਰਸ਼ ਘੱਟ ਗਿਆ, ਕਿਉਂਕਿ ਆਬਵੀਅਸ ਹੈ ਪਹਿਲੇ ਬਹੁਤ ਜ਼ਿਆਦਾ ਐਪਲੀਕੇਸ਼ਨ ਜਿਹੜੀਆਂ ਹੁੰਦੀਆਂ ਸੀਗੀਆਂ ਉਹ ਸਪਾਊਸ ਕਰਕੇ ਮਾਸਟਰ ਪ੍ਰੋਗਰਾਮਸ ਲਈ ਜ਼ਿਆਦਾ ਜਾਂਦੀਆਂ ਸੀਗੀਆਂ। ਸੋ
ਸੋ ਸਪਾਊਸ ਬੰਦ ਹੋਣ ਦੇ ਕੁਝ ਫਾਇਦੇ ਵੀ ਨੇ?
ਹਾਂਜੀ, ਇੱਥੋਂ ਆਪਾਂ ਕਹਿ ਸਕਦੇ ਹਾਂ ਕਿ ਯੂਨੀਵਰਸਿਟੀਜ਼ ਕੋ ਹੁਣ ਐਪਲੀਕੇਸ਼ਨਸ ਘੱਟ ਹੈਗੀਆਂ ਜਾਂ time ਹੈਗਾ, ਫਾਸਟ ਟਰੈਕ ਤੇ ਕੰਮ ਹੋ ਰਿਹਾ ਵਾ, ਕਿਉਂਕਿ ਹੁਣ ਸਿਰਫ ਆਬਵੀਅਸ ਹੈ ਕਿ ਜਿਹੜੇ ਸਟੂਡੈਂਟਸ PhD ਜਾਂ
ਦਿਖ ਰਹੇ ਨੇ at least. ਜੇ ਤੁਸੀਂ ਨੰਬਰ ਤੇ time ਦੇ ਹਿਸਾਬ ਨਾਲ ਦੱਸ ਸਕਦੇ ਹੋ, ਕਿੰਨਾ ਟਾਈਮ ਲੱਗਦਾ ਸੀ ਪਹਿਲਾਂ, ਹੁਣ ਕਿੰਨਾ ਲੱਗ ਰਿਹਾ?
ਸਰ ਦੇਖੋ, ਅੱਗੇ ਦੇਖੋ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਲੀਅਰ ਕਰ ਦਿੰਦੀ ਹਾਂ ਕਿ UK ਦੇ ਵਿੱਚ ਕੀ ਹੈ ਕਿ ਹਰ university ਦਾ ਪੈਟਰਨ ਅਲੱਗ ਆ, ਹਰ university ਦਾ ਕੰਮ ਕਰਨ ਦਾ ਆਪਣਾ ਤਰੀਕਾ ਵਾ, ਕੋਈ ਸਟੈਂਡਰਡ ਨਹੀਂ ਹੈਗਾ ਕਿ ਹਰ university ਦਾ ਸੇਮ ਪੈਟਰਨ ਆ। ਸੋ ਜਿਹੜੀਆਂ ਯੂਨੀਵਰਸਿਟੀਜ਼ ਪਹਿਲੇ 20-20, 25-25 ਦਿਨ ਆਫਰ ਲੈਟਰ ਨੂੰ ਲਗਾਉਂਦੀਆਂ ਸੀ, ਉਹ ਵਿਦਇਨ ਵੀਕ ਦੇਣੀਆਂ ਸਟਾਰਟ ਹੋ ਗਈਆਂ ਔਰ ਕੁਝ ਹੁਣ ਯੂਨੀਵਰਸਿਟੀਜ਼ 24, 48 ਆਵਰਸ ਦੇ ਵਿੱਚ ਵੀ ਤੁਹਾਡੀ ਆਫਰ ਲੈਟਰ ਆ ਰਹੀ ਹੈ। ਸੋ ਇੱਕ ਗੁੱਡ ਸਾਈਨ ਆ। ਉਸ ਤੋਂ ਬਾਅਦ interview ਨੂੰ ਲੈ ਕੇ ਬੜੀ ਪ੍ਰੋਬਲਮ ਆਉਂਦੀ ਹੁੰਦੀ ਸੀਗੀ, ਕਿਉਂਕਿ ਹੁਣ ਮੈਕਸਿਮਮ ਯੂਨੀਵਰਸਿਟੀਜ਼ interview ਲੈਂਦੀ ਆ, ਤਾਂ ਉਹਦੇ ਸਲੋਟ ਲਈ ਅਸੀਂ ਟੋਟਲੀ interview ਲਈ ਆਪਾਂ ਯੂਨੀਵਰਸਿਟੀਜ਼ ਤੇ ਡਿਪੈਂਡੈਂਟ ਹੁੰਦੇ ਸੀ ਕਿ ਕਦੋਂ ਸਾਨੂੰ ਸਲੋਟ ਮਿਲੇ, interview ਕੰਡਕਟ ਹੋਵੇ, ਫਿਰ ਉਹਦੇ ਰਿਜ਼ਲਟ ਨੂੰ ਵੇਟ ਕਰਦੇ ਹੁੰਦੇ ਸੀਗੇ। ਸੋ ਪ੍ਰੈਜ਼ੈਂਟਲੀ interviews ਦਾ ਸਲੋਟ ਵੀ ਬਹੁਤ ਈਜ਼ੀਲੀ ਮਿਲ ਰਿਹਾ ਵਾ। ਜਦੋਂ interview ਹੋ ਜਾਂਦੀ ਹੈ, ਰਿਜ਼ਲਟ ਵੀ ਬਹੁਤ ਈਜ਼ੀਲੀ 1-2 ਦਿਨ ਬਾਅਦ ਆ ਜਾਂਦਾ ਵਾ। ਐਂਡ ਉਹ ਤੋਂ ਬਾਅਦ ਤੁਹਾਡੀ ਕਾਸ ਲੈਟਰ ਹੋ ਗਈ। ਸੋ ਕਾਸ ਲੈਟਰ ਵੀ ਬੜੀ ਸਮੂਥਲੀ ਚੱਲ ਰਹੀ ਹੈ। ਨਹੀਂ ਤਾਂ ਪਹਿਲੇ ਤਾਂ ਇਨਟੇਕਸ ਡੈਫਰ ਬਹੁਤ ਹੁੰਦੇ ਸੀਗੇ, ਕਿਉਂਕਿ ਪ੍ਰੋਸੈਸ ਲੰਬਾ ਹੋ ਜਾਂਦਾ ਸੀਗਾ। ਸੋ ਇਹ ਬੜਾ ਇਸ ਟਾਈਮ ਪਲੱਸ ਪੁਆਇੰਟ ਹੈ ਕਿ ਯੂਨੀਵਰਸਿਟੀਜ਼ ਬਹੁਤ ਵਧੀਆ ਰਿਸਪੌਂਡ ਕਰ ਰਹੀਆਂ।
So best time to apply ਹੈ, ਕਿਹੜੇ ਇਨਟੇਕ ਚ ਅਪਲਾਈ ਕਰ ਸਕਦੇ?
ਸਰ ਦੇਖੋ, ਮਈ ਇਨਟੇਕ ਵੀ ਹੈਗਾ ਵਾ, ਜੂਨ ਇਨਟੇਕ ਵੀ ਹੈਗਾ ਵਾ, ਬਟ ਮੈਂ ਕਲੀਅਰ ਕਰ ਦਿੰਦੀ ਹਾਂ ਕਿ UK ਦੇ ਵਿੱਚ ਸਪਟੈਂਬਰ ਇਨਟੇਕ ਮੇਜਰ ਇਨਟੇਕ ਆ। ਸੋ ਉਹ ਸਟੂਡੈਂਟ, ਕਿਉਂਕਿ ਕਈ ਵਾਰ ਕੀ ਹੁੰਦਾ ਹੈ, ਸਾਡੇ ਕੋਲ ਸਟੂਡੈਂਟ ਆਉਂਦਾ, ਮੈਂ ਤਾਂ ਦੇਖਿਆ ਕਿ 50 to 60% student ਦੀ ਨਾ ਪਹਿਲੇ ਤੋਂ ਲੋਕੇਸ਼ਨ ਨੂੰ ਲੈ ਕੇ ਬਹੁਤ ਫਸੀ ਹੁੰਦਾ। ਉਹਦਾ ਰੀਜ਼ਨ ਕੀ ਆ ਕਿ ਆਬਵੀਅਸ ਆ, ਕੁੜੀ ਨੇ ਜਾਣਾ ਤਾਂ ਉਹਨਾਂ ਨੂੰ ਹੁੰਦਾ ਕਿ ਅਸੀਂ ਆਪਣੇ ਰਿਸ਼ਤੇਦਾਰ ਜਿੱਥੇ ਰਹਿੰਦੇ ਆ ਉੱਥੇ ਹੀ ਭੇਜੀਏ, ਔਰ ਹਰ ਪੇਰੈਂਟਸ ਨੂੰ ਹੁੰਦਾ ਹੀ ਆ ਕਿ ਜਿੱਥੇ ਸਾਡੇ ਨੋਨ ਰਹਿੰਦੇ ਆ ਅਸੀਂ ਉੱਥੇ ਭੇਜੀਏ। ਸੋ ਲੋਕੇਸ਼ਨ ਜਦੋਂ ਇੱਕ ਪਾਰਟਿਕੂਲਰ ਹੋ ਜਾਂਦੀ ਆ ਤਾਂ ਸਪਟੈਂਬਰ ਇਨਟੇਕ ਇੱਦਾਂ ਦਾ ਇਨਟੇਕ ਆ ਜਿੱਥੇ ਸਾਰੀਆਂ ਯੂਨੀਵਰਸਿਟੀਜ਼ ਓਪਨ ਹੁੰਦੀਆਂ ਵਾ। ਅਦਰਵਾਈਜ਼ ਆ ਜਿਹੜੇ ਮਈ ਇਨਟੇਕ, ਜੂਨ ਇਨਟੇਕ, ਇਹਦੇ ਵਿੱਚ ਹਰ university ਓਪਨ ਨਹੀਂ ਹੁੰਦੀ ਆ।
ਸੋ ਇਹ ਉਹ ਸਟੂਡੈਂਟਸ ਜਿਨ੍ਹਾਂ ਦੀ ਪਾਰਟਿਕੂਲਰ ਚੋਇਸ ਆ, ਉਹ ਸਪਟੈਂਬਰ ਇਨਟੇਕ ਟਾਈਮ ਸਿਰ ਅਪਲਾਈ ਕਰ ਲੈਣ, ਕਿਉਂਕਿ ਮਈ ਜੂਨ 'ਚ ਹਰ ਆਪਸ਼ਨ ਨਹੀਂ ਆ ਔਰ ਮਈ ਵੀ ਹੁਣ ਓਪਨ ਹੈਗਾ ਵਾ, ਜੂਨ ਵੀ ਓਪਨ ਹੈਗਾ ਵਾ, but it's up to you ਕਿ ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ। ਔਰ ਇਸ ਟਾਈਮ ਇੱਕ ਚੀਜ਼ ਹੋਰ ਮੈਂ ਦੱਸ ਦਿੰਦੀ ਹਾਂ ਦੀਪਕ ਜੀ ਕਿ ਪਰਸੈਂਟੇਜ ਲੋ ਅਸੈਪਟੇਬਲ ਆ, without ielts ਬਹੁਤ ਪੋਸੀਬਲ ਆ। ਅੱਗੇ MOI ਦੇ ਬੇਸ ਤੇ ਸਿਰਫ BPP university ਸੀਗੀਆਂ, ਹੁਣ ਹੋਰ ਯੂਨੀਵਰਸਿਟੀਜ਼ ਵੀ ਆ।
ਪਰਸੈਂਟੇਜ ਲੋ ਜਿਵੇਂ ਤੁਸੀਂ ਕਿਹਾ ਐਕਸੈਪਟੇਬਲ ਹੈ, ਕਿੰਨੀ?
ਬਿਲਕੁਲ, 45% ਤੁਹਾਡੀ ਹੈਗੀ ਆ ਤਾਂ ਵੀ ਯੂਨੀਵਰਸਿਟੀਜ਼ ਤੁਹਾਨੂੰ ਅਸੈਪਟ ਕਰ ਲਈਆਂ ਵਾ। ਪਲੱਸ without ielts ਪੰਜਾਬ ਔਰ ਹਰਿਆਣਾ ਬੋਰਡ ਲਈ ਇਸ ਟਾਈਮ ਲੀਨੀਐਂਟ ਹੋ ਗਿਆ, ਕਿਉਂਕਿ ਅੱਜ ਤੋਂ ਪਿਛਲੇ ਇਨਟੇਕ ਦੇ ਵਿੱਚ ਪੰਜਾਬ ਔਰ ਹਰਿਆਣਾ ਬੋਰਡ ਦਾ without ielts ਬਹੁਤ ਹੀ ਪੋਸੀਬਲ ਹੀ ਨਹੀਂ ਸੀਗਾ। ਸੋ ਹੁਣ ਕਾਫੀ ਯੂਨੀਵਰਸਿਟੀਜ਼ ਨੇ ਪੰਜਾਬ ਔਰ ਹਰਿਆਣਾ ਬੋਰਡ ਵਾਲੇ ਸਟੂਡੈਂਟਸ ਨੂੰ ਵੀ, ਅਗਰ ਤੁਹਾਡੇ ਇੰਗਲਿਸ਼ ਦੇ ਵਿੱਚ 65 ਟੂ 80% ਹੈਗੇ, ਉਹਨਾਂ ਨੇ ਅਸੈਪਟ ਕਰਨਾ ਸਟਾਰਟ ਕਰਤਾ। ਸੋ ਆਲ ਓਵਰ ਦੇਖੀਏ ਕਿ ਇਸ ਟਾਈਮ UK ਦੀਆਂ ਯੂਨੀਵਰਸਿਟੀਜ਼ ਬਹੁਤ ਫਲੈਕਸੀਬਲ ਆ।
ਓਵਰਆਲ ਰਿਜ਼ਲਟ ਕਿੰਨੀ ਕੁ ਦੇਰ ਚ ਆ ਰਿਹਾ ਸਨੇਹਾ ਜੀ?
ਸਰ ਦੇਖੋ, ਰਿਜ਼ਲਟਸ ਅਗੇਨ ਉਹੀ ਆ ਕਿ ਅੰਬੈਸੀ ਆ ਕਿ ਤੁਸੀਂ ਪ੍ਰਾਇਓਰਟੀ ਸਰਵਿਸ ਲਿੱਤੀ ਹੈ ਜਾਂ ਨਾਰਮਲ ਸਰਵਿਸ ਲਿੱਤੀ ਆ, ਕਿਉਂਕਿ ਹੁਣ ਜਿਹੜੇ ਮਈ ਇਨਟੇਕ ਲਈ ਵੀ ਕੁਝ ਫਾਈਲਸ ਜਾਣੀਆਂ ਸਟਾਰਟ ਹੋ ਗਈਆਂ। ਰਿਜ਼ਲਟਸ ਜਿਹੜੇ ਹੈਗੇ ਆ, 20-25 ਦਿਨ ਤਾਂ ਤੁਸੀਂ ਲਗਾ ਕੇ ਚੱਲੋ, ਟਾਈਮ ਲੱਗ ਹੀ ਰਿਹਾ ਵਾ।
ਸੋ ਸਟੂਡੈਂਟਸ, ਲਗਾਤਾਰ ਅਸੀਂ UK ਤੇ ਨਜ਼ਰ ਬਣਾ ਕੇ ਰੱਖਾਂਗੇ, UK ਦੇ ਹੋਰ ਵੀ ਅਪਡੇਟਸ ਰੈਗੂਲਰਲੀ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਕੋਈ ਸਵਾਲ ਹੈ UK ਨੂੰ ਲੈ ਕੇ, ਤੁਸੀਂ ਕਮੈਂਟ ਸੈਕਸ਼ਨ 'ਚ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, thank you.
ਸਤਿ ਸ਼੍ਰੀ ਅਕਾਲ ਜੀ।